ਸਤਿ ਸ਼੍ਰੀ ਅਕਾਲ ਜੀ। ਲੈ ਕੇ ਆਏ ਤੁਹਾਡੇ ਲਈ ਨਵੀਂ ਕਹਾਣੀ ਤੇ ਇਸ ਕਹਾਣੀ ਨੂੰ ਤੁਸੀਂ ਬਹੁਤ ਜ਼ਿਆਦਾ ਇੰਜੋਏ ਕਰਨ ਵਾਲੇ ਹੋ। ਕਾਲਜ ਦਾ ਮਾਹੌਲ ਹਮੇਸ਼ਾ ਲੈਵਲ 'ਤੇ ਹੁੰਦਾ ਸੀ। ਵਿਦਿਆਰਥੀ ਕਲਾਸਾਂ ਵਿੱਚ ਜਾ ਰਹੇ ਸੀ, ਲਾਇਬ੍ਰੇਰੀ ਵਿੱਚ ਕਿਤਾਬਾਂ ਪੜ੍ਹ ਰਹੇ ਸੀ ਤੇ ਕੰਟੀਨ ਵਿੱਚ ਗੱਲਾਂ ਬਾਤਾਂ ਹੋ ਰਹੀਆਂ ਸੀ। ਹਰਮੀਤ ਇੱਕ ਚੰਚਲ ਤੇ ਸ਼ੈਤਾਨੀ ਸੁਭਾਅ ਵਾਲਾ ਵਿਦਿਆਰਥੀ ਸੀ। ਉਹ ਆਪਣੇ ਆਪ ਵਿੱਚ ਮਗਨ ਰਹਿੰਦਾ ਸੀ, ਪਰ ਅੱਜ ਕੁਝ ਵੱਖਰਾ ਸੀ। ਲਾਇਬ੍ਰੇਰੀ ਵੱਲ ਜਾਂਦੇ ਸਮੇਂ ਉਸ ਦੀ ਨਜ਼ਰ ਇੱਕ ਨਵੀਂ ਮੈਡਮ 'ਤੇ ਪਈ, ਜਿਸ ਦਾ ਨਾਮ ਸੀ ਸਿਮਰਨ ਕੌਰ। ਇੱਕ ਗ੍ਰੇਸਫੁਲ ਤੇ ਆਕਰਸ਼ਕ ਲੈਕਚਰਰ ਸੀ। ਆਰਟਸ ਡਿਪਾਰਟਮੈਂਟ ਵਿੱਚ ਨਵੀਂ ਤਾਇਨਾਤ ਕੀਤੀ ਸੀ। ਉਸ ਦਾ ਵੱਖਰਾ ਸਟਾਈਲ ਸੀ, ਬੜੀ ਸਖਤ ਪਰ ਵਿਦਿਆਰਥੀ ਨਾਲ ਧਿਆਨ ਦੇਣ ਵਾਲੀ। ਹਰਮੀਤ ਪਹਿਲੀ ਵਾਰੀ ਦੇਖ ਕੇ ਤਾਂ ਉਹਨੂੰ ਹੈਰਾਨ ਹੀ ਰਹਿ ਗਿਆ ਸੀ। ਉਹਨੇ ਸੋਚਿਆ, ਇਹ ਮੈਡਮ ਤਾਂ ਬਿਲਕੁਲ ਹੀ ਅਲੱਗ ਹੈ, ਬਸ ਅੱਜ ਹੀ ਕੁਝ ਕਰਨਾ ਪਵੇਗਾ। ਹਰਮੀਤ ਨੇ ਪਲਾਨ ਬਣਾਇਆ ਕਿ ਮੈਡਮ ਦਾ ਧਿਆਨ ਆਪਣੇ ਵੱਲ ਖਿੱਚੇ, ਪਰ ਵਧੀਆ ਢੰਗ ਨਾਲ। ਮੈਡਮ ਨੇ ਹਰਮੀਤ ਨੂੰ ਪਹਿਲੀ ਵਾਰੀ ਨੋਟਿਸ ਕੀਤਾ, ਪਰ ਸਖਤੀ ਨਾਲ ਉਸਨੇ ਮੈਡਮ ਨੂੰ ਉਸ ਨੂੰ ਚੇਤਾਵਨੀ ਦਿੱਤੀ, ਹਰਮੀਤ ਫਿਰ ਸ਼ੈਤਾਨੀ ਕਰੇਗਾ ਤਾਂ ਆਫਿਸ ਬੁਲਾਵਾਂਗੀ। ਹਰਮੀਤ ਨੇ ਛੁਪ ਕੇ ਮੁਸਕਰਾਇਆ। ਉਸ ਦੀ ਜਿਗਿਆਸਾ ਵੱਧ ਗਈ। ਕਲਾਸ ਵਿੱਚ ਹਰਮੀਤ ਦੀ ਮਿਸਚੀਫ ਜਾਰੀ ਸੀ, ਪਰ ਸਿਮਰਨ ਕੌਰ ਨੇ ਕੁਝ ਨੋਟਿਸ ਕਰਨਾ ਸ਼ੁਰੂ ਕਰ ਦਿੱਤਾ ਸੀ। ਉਹ ਸਿਰਫ ਸ਼ੈਤਾਨੀ ਵਾਲਾ ਨਹੀਂ, ਪਰ ਬਹੁਤ ਸਮਝਦਾਰ ਅਤੇ ਲੌਜਿਕ ਵਿੱਚ ਬਹੁਤ ਜ਼ਿਆਦਾ ਤਗੜਾ ਸੀ। ਮੈਡਮ ਵੀ ਉਸ ਨੂੰ ਅਕਸਰ ਨੋਟਿਸ ਕਰਦੀ ਰਹਿੰਦੀ ਸੀ ਕਿ ਆਖਿਰ ਇਹ ਕਰਦਾ ਕੀ ਰਹਿੰਦਾ ਏ। ਉਸ ਦਾ ਧਿਆਨ ਮੈਡਮ 'ਤੇ ਰਹਿੰਦਾ ਸੀ। ਇੱਕ ਦਿਨ ਸਿਮਰਨ ਮੈਡਮ ਨੇ ਪ੍ਰਸ਼ਨ ਕੀਤਾ, ਕਿਸੇ ਨੇ ਲੈਕਚਰ ਵਿੱਚ ਕਿਰਦਾਰ ਦੀ ਡਿਵੈਲਪਮੈਂਟ ਦੀ ਉਦਾਹਰਨ ਦਿਖਾਈ। ਹਰਮੀਤ ਨੇ ਬੜੀ ਵਿਸ਼ਵਾਸਯੋਗੀ ਤਰੀਕੇ ਨਾਲ ਜਵਾਬ ਦਿੱਤਾ ਅਤੇ ਮੈਡਮ ਉਸ ਤੋਂ ਪ੍ਰਭਾਵਿਤ ਹੋ ਗਈ। "ਵਾਹ ਹਰਮੀਤ, ਗੱਲ ਤਾਂ ਸਹੀ ਬੋਲੀ।" ਮੈਡਮ ਮੁਸਕਰਾ ਕੇ ਕਹਿੰਦੀ। ਇਹ ਛੋਟੀ ਜਿਹੀ ਘਟਨਾ ਦੋਹਾਂ ਵਿੱਚ ਇੱਕ ਮਾਨਤਾ ਅਤੇ ਸਨਮਾਨ ਦਾ ਬੰਧਨ ਬਣਾਉਂਦੀ ਹੈ। ਹਰਮੀਤ ਸਮਝਦਾ ਹੈ ਕਿ ਸਿਰਫ ਮਸਤੀ ਨਾਲ ਨਹੀਂ, ਪਰ ਅਸਲੀ ਸਨਮਾਨ ਨਾਲ ਮੈਡਮ ਦੀ ਇੱਜ਼ਤ ਕਮਾਈ ਜਾ ਸਕਦੀ ਹੈ। ਇੱਕ ਦਿਨ ਲਾਇਬ੍ਰੇਰੀ ਵਿੱਚ ਹਰਮੀਤ ਦਰੁਸਤ ਗਲਤੀ ਨਾਲ ਮੈਡਮ ਨੂੰ ਵੇਖਦਾ ਹੈ ਜਦੋਂ ਉਹ ਸਟ੍ਰੈੱਸ ਵਿੱਚ ਹੁੰਦੀ ਹੈ। ਉਹ ਪਹਿਲੀ ਵਾਰੀ ਮੈਡਮ ਨੂੰ ਭਾਵਨਾਤਮਕ ਤੌਰ 'ਤੇ ਕਮਜ਼ੋਰ ਵੇਖਦਾ ਹੈ। ਉਹਦੀ ਅੱਖਾਂ ਵਿੱਚ ਥੋੜ੍ਹੀ ਉਦਾਸੀ ਸੀ। ਹਰਮੀਤ ਸੋਚਦਾ ਹੈ, ਮੈਡਮ ਸਿਰਫ਼ ਸਖ਼ਤ ਨਹੀਂ, ਪਰ ਆਪਣੀ ਜ਼ਿੰਦਗੀ ਵਿੱਚ ਵੀ ਮੁਸ਼ਕਲਾਂ ਵਿੱਚ ਹੈ। ਮੈਂ ਕਿਵੇਂ ਮਦਦ ਕਰ ਸਕਦਾ ਹਾਂ? ਉਹ ਸੋਚਣ ਲੱਗਾ। ਇਹ ਮੂਮੈਂਟ ਹੌਲੀ-ਹੌਲੀ ਦੋਹਾਂ ਵਿੱਚ ਸੰਵੇਦਨਾਤਮਕ ਬੰਧਨ ਲਈ ਬੁਨਿਆਦ ਪਾਉਂਦਾ ਹੈ। ਕਾਲਜ ਵਿੱਚ ਗੱਲਾਂ ਫੈਲਣ ਲੱਗ ਜਾਂਦੀਆਂ ਨੇ ਕਿ ਹਰਮੀਤ ਅਤੇ ਮੈਡਮ ਵਿੱਚ ਕੁਝ ਚੱਲ ਰਿਹਾ ਹੈ। ਕਈ ਵਿਦਿਆਰਥੀ ਗਲਤਫ਼ਹਿਮੀਆਂ ਪੈਦਾ ਕਰ ਰਹੇ ਹਨ। ਹਰਮੀਤ ਮੈਡਮ ਦੀ ਇੱਜ਼ਤ ਬਚਾਉਂਦਾ ਹੈ, ਚੁੱਪਚਾਪ ਰੂਮਰਸ ਰੋਕਣ ਦੀ ਕੋਸ਼ਿਸ਼ ਕਰਦਾ ਹੈ। ਮੈਡਮ ਅਹਿਸਾਸ ਕਰਦੀ ਹੈ ਕਿ ਹਰਮੀਤ ਸਿਰਫ਼ ਸ਼ੈਤਾਨੀ ਨਹੀਂ, ਪਰ ਭਰੋਸੇਯੋਗ ਅਤੇ ਵਫ਼ਾਦਾਰ ਵੀ ਹੈ। ਉਹ ਉਸ ਤੋਂ ਲਗਭਗ ਵਧੀਆ ਇੰਪ੍ਰੈਸ ਹੋ ਗਈ ਹੁੰਦੀ ਹੈ ਕਿ ਇਹ ਇੱਕ ਵਧੀਆ ਲੜਕਾ ਤੇ ਇੱਕ ਵਧੀਆ ਇਨਸਾਨ ਵੀ ਹੈ। ਹਰਮੀਤ ਵੀ ਮੈਡਮ ਨੂੰ ਹੁਣ ਇੱਕ ਲੈਕਚਰਾਰ ਵਜੋਂ ਨਹੀਂ, ਇੱਕ ਵਧੀਆ ਸ਼ਖ਼ਸੀਅਤ ਅਤੇ ਵਧੀਆ ਸੁਭਾਅ ਵਾਲੀ ਕੁੜੀ ਵਜੋਂ ਹੀ ਦੇਖਦਾ ਹੈ ਤੇ ਉਹ ਉਸਨੂੰ ਪਸੰਦ ਵੀ ਕਰਦਾ ਹੈ, ਉਸਦਾ ਧਿਆਨ ਵੀ ਰੱਖਦਾ ਹੈ ਤੇ ਉਸਦਾ ਉਸਨੂੰ ਦਿਲ ਬਹੁਤ ਖਾਸ ਲੱਗਣ ਲੱਗ ਪੈਂਦਾ ਹੈ। ਉਹ ਛੋਟੇ-ਛੋਟੇ ਤਰੀਕਿਆਂ ਨਾਲ ਮੈਡਮ ਦੀ ਮਦਦ ਕਰਨ ਲੱਗ ਪੈਂਦਾ ਹੈ, ਕਲਾਸ ਵਿੱਚ ਤਿਆਰੀ ਵਿੱਚ, ਲਾਇਬ੍ਰੇਰੀ ਵਿੱਚ ਕਿਤਾਬਾਂ ਲੁਆਉਣ ਵਿੱਚ ਅਤੇ ਕਈ ਵਾਰੀ ਮੈਡਮ ਦੀ ਡਾਇਰੀਜ਼ ਜਾਂ ਨੋਟਸ ਨੂੰ ਸੰਭਾਲਣ ਵਿੱਚ। ਇੱਕ ਦਿਨ ਕੰਟੀਨ ਵਿੱਚ ਹੌਲੀ-ਹੌਲੀ ਬੈਠੇ ਮੈਡਮ ਨੇ ਹਰਮੀਤ ਨੂੰ ਪੁੱਛਿਆ, "ਹਰਮੀਤ, ਤੂੰ ਕਿਵੇਂ ਇੰਨੀਆਂ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰ ਲੈਂਦਾ ਏਂ?" ਹਰਮੀਤ ਨੇ ਸ਼ਰਮਾਉਂਦੇ ਹੋਏ ਮੁਸਕਰਾ ਕੇ ਕਿਹਾ, "ਮੈਡਮ, ਜਦੋਂ ਮੈਂ ਕਿਸੇ ਦੀ ਇੱਜ਼ਤ ਕਰਦਾ ਹਾਂ ਤਾਂ ਉਸ ਦੀ ਖੁਸ਼ੀ ਮੇਰੇ ਲਈ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੁੰਦੀ ਹੈ।" ਇਹ ਗੱਲ ਮੈਡਮ ਦੇ ਦਿਲ ਨੂੰ ਅੰਦਰ ਤੱਕ ਛੂਹ ਗਈ। ਉਹ ਪਹਿਲੀ ਵਾਰੀ ਮਹਿਸੂਸ ਕਰ ਰਹੀ ਸੀ ਕਿ ਇੱਕ ਵਿਦਿਆਰਥੀ ਸਿਰਫ਼ ਸ਼ਰਾਰਤੀ ਨਹੀਂ, ਬਲਕਿ ਸਮਝਦਾਰ ਅਤੇ ਧਿਆਨ ਰੱਖਣ ਵਾਲਾ ਵੀ ਹੋ ਸਕਦਾ ਹੈ। ਕੁਝ ਹਫ਼ਤੇ ਬਾਅਦ ਮੈਡਮ ਦੇ ਦਫ਼ਤਰ ਵਿੱਚ ਮੈਡਮ ਨੇ ਹਰਮੀਤ ਨੂੰ ਬੁਲਾਇਆ।
ਉਹਨਾਂ ਨੇ ਹੌਲੀ-ਹੌਲੀ ਆਪਣੀਆਂ ਫੀਲਿੰਗਜ਼ ਬਾਰੇ ਗੱਲ ਕੀਤੀ। ਹਰਮੀਤ ਮੈਡਮ ਦੇ ਅਹਿਸਾਸ ਕਰਵਾਉਂਦੇ ਹੋਏ ਕਿਹਾ, "ਮੈਂ ਪਹਿਲੀ ਵਾਰੀ ਕਿਸੇ ਵਿਦਿਆਰਥੀ ਵਿੱਚ ਇੰਨੀ ਸਿੰਸੀਅਰਿਟੀ ਅਤੇ ਰਿਸਪਾਂਸੀਬਿਲਟੀ ਦੇਖੀ ਹੈ, ਜੋ ਕਿ ਮੈਨੂੰ ਸਿਰਫ਼ ਤੇਰੇ ਵਿੱਚ ਦਿਸੀ ਹੈ, ਹੋਰ ਕਿਸੇ ਵਿੱਚ ਨਹੀਂ।" ਇਹ ਸੁਣ ਕੇ ਹਰਮੀਤ ਦੇ ਦਿਲ ਵਿੱਚ ਖੁਸ਼ੀ ਦੀ ਲਹਿਰ ਉਫਣ ਆਈ। ਉਹ ਸੋਚ ਰਿਹਾ ਸੀ ਕਿ ਜਿਸ ਮੋਮੈਂਟ ਦਾ ਮੈਂ ਇੰਤਜ਼ਾਰ ਕਰ ਰਿਹਾ ਸੀ, ਇਹ ਸ਼ਾਇਦ ਉਹੀ ਮੋਮੈਂਟ ਹੈ ਜੋ ਮੈਡਮ ਦੱਸ ਰਹੀ ਹੈ। ਉਹ ਬਹੁਤ ਹੀ ਜ਼ਿਆਦਾ ਖੁਸ਼ੀ ਵਿੱਚ ਸੀ। ਉਸ ਨੂੰ ਇਹ ਸੋਚ ਆ ਰਹੀ ਸੀ ਕਿ ਹੁਣ ਮੈਂ ਮੈਡਮ ਨੂੰ ਜੈਤੋ ਦਾ ਕਿਲ੍ਹਾ ਦਿਖਾਊਂਗਾ। ਇਹ ਦੋਹਾਂ ਦੇ ਵਿਚਕਾਰ ਇੱਕ ਅਜਿਹਾ ਭਰੋਸਾ ਬਣ ਗਿਆ ਜੋ ਰਿਪੋਰਟਾਂ ਤੋਂ ਬਾਹਰ ਸੀ। ਕਾਲਜ ਵਿੱਚ ਗੱਲਾਂ ਫੈਲਣ ਲੱਗੀਆਂ ਕਿ ਮੈਡਮ ਅਤੇ ਹਰਮੀਤ ਵਿੱਚ ਕੁਝ ਚੱਲ ਰਿਹਾ ਹੈ। ਕਈ ਵਿਦਿਆਰਥੀ ਗਲਤਫ਼ਹਿਮੀ ਵਿੱਚ ਮੈਡਮ ਦੀ ਆਲੋਚਨਾ ਕਰਨ ਲੱਗ ਪਏ ਸੀ। ਪਰ ਹਰਮੀਤ ਨੇ ਹੌਲੀ-ਹੌਲੀ ਸਟੂਡੈਂਟਾਂ ਨੂੰ ਸਮਝਾਇਆ ਕਿ ਉਹ ਸਿਰਫ਼ ਮੈਡਮ ਦੀ ਮਦਦ ਕਰ ਰਿਹਾ ਹੈ, ਹੋਰ ਕੁਝ ਵੀ ਨਹੀਂ। ਕਈ ਵਾਰੀ ਉਹ ਰੂਮਰਸ ਰੋਕਣ ਲਈ ਸਿੱਧਾ ਦਫ਼ਤਰ ਜਾਂ ਪ੍ਰਿੰਸੀਪਲ ਨਾਲ ਵੀ ਗੱਲ ਕਰਦਾ। ਮੈਡਮ ਨੇ ਵੀ ਹਰਮੀਤ ਦੀ ਸੱਚਾਈ ਅਤੇ ਭਰੋਸੇ ਨੂੰ ਨੋਟਿਸ ਕੀਤਾ। ਉਹ ਸੋਚਦੀ ਹੈ, ਇਹ ਵਿਦਿਆਰਥੀ ਸਿਰਫ਼ ਪਿਆਰ ਲਈ ਨਹੀਂ, ਬਲਕਿ ਸੱਚਮੁੱਚ ਮੇਰੀ ਇੱਜ਼ਤ ਤੇ ਸੁਰੱਖਿਆ ਚਾਹੁੰਦਾ ਹੈ। ਇਸ ਦੌਰਾਨ ਮੈਡਮ ਦੇ ਕੁਝ ਪਰਸਨਲ ਚੈਲੰਜ ਵੀ ਖੁੱਲ੍ਹਣ ਲੱਗਦੇ ਹਨ, ਪਰ ਹਰਮੀਤ ਹੌਲੀ-ਹੌਲੀ ਉਸ ਦੀ ਮਦਦ ਕਰਦਾ ਹੈ। ਇੱਕ ਰਾਤ ਕਾਲਜ ਦੇ ਫੁੱਲਾਂ ਵਾਲੇ ਗਾਰਡਨ ਵਿੱਚ ਮੈਡਮ ਅਤੇ ਹਰਮੀਤ ਅਹਿਸਾਸਾਂ ਬਾਰੇ ਗੱਲ ਕਰਦੇ ਹਨ। ਹਰਮੀਤ ਮੈਡਮ ਨੇ ਹੌਲੀ-ਹੌਲੀ ਕਿਹਾ, "ਮੈਨੂੰ ਲੱਗਦਾ ਹੈ ਕਿ ਮੈਂ ਤੁਹਾਡੇ ਲਈ ਇੱਕ ਟੀਚਰ ਨਹੀਂ।" ਹਰਮੀਤ ਨੇ ਉਸ ਦੀ ਬਾਤ ਵਿੱਚ ਕੱਟੜਾ ਨਾ ਆਉਣ ਦਿੱਤਾ ਤੇ ਹੌਲੀ-ਹੌਲੀ ਉਸ ਦੇ ਹੱਥ ਨੂੰ ਫੜਿਆ। ਦੋਹਾਂ ਦੀਆਂ ਅੱਖਾਂ ਪਿਆਰ ਤੇ ਭਰੋਸਾ ਦਿਖਾਈ ਦੇ ਰਿਹਾ ਸੀ। ਇਸ ਮੋਮੈਂਟ ਨੇ ਦੋਹਾਂ ਦੇ ਰਿਸ਼ਤੇ ਨੂੰ ਇੱਕ ਨਵੀਂ ਦਿਸ਼ਾ ਦੇ ਦਿੱਤੀ। ਰੋਮਾਂਟਿਕ ਪਰ ਸਨਮਾਨ ਅਤੇ ਸਮਝਦਾਰੀ ਵਾਲਾ। ਹਰਮੀਤ ਹੁਣ ਮੈਡਮ ਨਾਲ ਲਾਇਬ੍ਰੇਰੀ ਵਿੱਚ ਗਾਰਡਨ ਵਿੱਚ ਅਤੇ ਹੋਰ ਕਈ ਥਾਵਾਂ, ਜਿਵੇਂ ਕਲਾਸ ਵਿੱਚ ਛੋਟੇ-ਛੋਟੇ ਮੋਮੈਂਟ ਸਾਂਝੇ ਕਰਦਾ ਹੈ। ਉਹ ਹੌਲੀ-ਹੌਲੀ ਪਤਾ ਲੱਗਦਾ ਹੈ ਕਿ ਮੈਡਮ ਵੀ ਉਸਦੀ ਮਿਹਨਤ, ਸ਼ਰਾਰਤ ਤੇ ਸੱਚਾਈ ਨੂੰ ਪਸੰਦ ਕਰਦੀ ਹੈ। ਇੱਕ ਦਿਨ ਕਲਾਸ ਵਿੱਚ ਸਿਮਰਨ ਨੇ ਇੱਕ ਗਹਿਰਾ ਪ੍ਰਸ਼ਨ ਪੁੱਛਿਆ, "ਕਿਸੇ ਵੀ ਕਿਰਦਾਰ ਦੀ ਅਸਲੀ ਪਹਿਚਾਣ ਉਸਦੇ ਫ਼ੈਸਲੇ ਵਿੱਚ ਹੁੰਦੀ ਹੈ। ਕਿਸੇ ਵੀ ਸਿੱਧੇ ਰਾਹ 'ਤੇ ਚੱਲਣਾ ਉਸਦੀ ਸ਼ਕਤੀ ਹੈ।" ਹਰਮੀਤ ਨੇ ਹੌਲੀ-ਹੌਲੀ ਜਵਾਬ ਦਿੱਤਾ, "ਜੇ ਕਿਸੇ ਨੂੰ ਆਪਣੇ ਅੰਦਰ ਸੱਚਾਈ ਅਤੇ ਦਿਲ ਦੀ ਸਮਝ ਹੈ, ਤਾਂ ਉਹ ਕਿਸੇ ਵੀ ਚੁਣੌਤੀ ਨੂੰ ਸੰਭਾਲ ਸਕਦਾ ਹੈ।" ਮੈਡਮ ਹੌਲੀ-ਹੌਲੀ ਮੁਸਕਰਾਈ ਅਤੇ ਉਸਦਾ ਨਜ਼ਰੀਆ ਬਦਲਦਾ ਗਿਆ। ਗਾਰਡਨ ਵਿੱਚ ਫੁੱਲਾਂ ਦੇ ਦਰਮਿਆਨ ਹੌਲੀ-ਹੌਲੀ ਕਦੇ ਕਿਤਾਬਾਂ ਸਾਂਝੀਆਂ ਕਰਨਾ, ਕਦੇ ਹੱਸਣਾ-ਖੇਡਣਾ, ਦੋਹਾਂ ਦੀ ਦਿਲੀ ਸਮਝ 'ਤੇ ਵਾਧਾ ਕਰਦਾ ਹੈ। ਹਰਮੀਤ ਇੱਕ ਦਿਨ ਮੈਡਮ ਲਈ ਛੋਟਾ ਗਿਫ਼ਟ ਲਿਆਇਆ, ਇੱਕ ਕਿਤਾਬ ਜਿਸ ਵਿੱਚ ਉਹਨਾਂ ਦੋਹਾਂ ਦੀ ਪਸੰਦ ਦਾ ਲੇਖ ਸੀ। ਹਰਮੀਤ, ਇਹ ਕਿਤਾਬ ਸਿਰਫ਼ ਪੜ੍ਹਨ ਲਈ ਨਹੀਂ, ਪਰ ਯਾਦਾਂ ਸਾਂਭਣ ਲਈ ਹੈ। ਇਹ ਛੋਟਾ ਮੋਮੈਂਟ ਦੋਹਾਂ ਵਿੱਚ ਪਿਆਰ ਅਤੇ ਭਰੋਸੇ ਨੂੰ ਵਧਾਉਂਦਾ ਹੈ। ਮੈਡਮ ਇਕੱਲੀ ਰਾਤ ਲਾਇਬ੍ਰੇਰੀ ਵਿੱਚ ਕੁਰਸੀ 'ਤੇ ਬੈਠੀ ਸੋਚਦੀ ਹੈ। ਉਹ ਸੋਚਦੀ ਹੈ, ਕੀ ਇਹ ਪਿਆਰ ਸਹੀ ਹੈ? ਕੀ ਮੈਂ ਇਸ ਵਿਦਿਆਰਥੀ ਨੂੰ ਆਪਣੀ ਜ਼ਿੰਦਗੀ ਵਿੱਚ ਸਵੀਕਾਰ ਕਰ ਸਕਦੀ ਹਾਂ? ਦੂਜੇ ਪਾਸੇ ਹਰਮੀਤ ਵੀ ਆਪਣੇ ਘਰ ਵਿੱਚ ਸੋਚਦਾ ਹੈ, ਮੈਡਮ ਸਿਰਫ਼ ਮੇਰੀ ਗਾਈਡ ਨਹੀਂ, ਪਰ ਮੇਰੇ ਲਈ ਜੀਵਨ ਦਾ ਸਹਾਰਾ ਹੈ। ਇਹ ਦੋਹਾਂ ਦੇ ਅੰਦਰੂਨੀ ਸੰਵੇਦਨਾਵਾਂ ਦਿਖਾਉਂਦਾ ਹੈ ਕਿ ਰੋਮਾਂਸ ਸਿਰਫ਼ ਬਾਹਰੀ ਨਹੀਂ, ਪਰ ਦਿਲ ਦੀ ਗਹਿਰਾਈ ਵਿੱਚ ਹੈ, ਜੋ ਕਿ ਕੀਤਾ ਮਹਿਸੂਸ ਜਾ ਸਕਦਾ ਹੈ। ਕਾਲਜ ਵਿੱਚ ਫਿਰ ਇੱਕ ਵਾਰ ਰੂਮਰਸ ਫੈਲਿਆ ਕਿ ਹਰਮੀਤ ਅਤੇ ਮੈਡਮ ਦੇ ਵਿਚਕਾਰ ਗਲਤ ਸੰਬੰਧ ਹੈ। ਕਈ ਵਿਦਿਆਰਥੀਆਂ ਨੇ ਕਹਾਣੀਆਂ ਬਣਾਈਆਂ ਤੇ ਕਈਆਂ ਨੇ ਚਰਚਾ ਵਧਾਈ। ਹਰਮੀਤ ਨੇ ਹੌਲੀ-ਹੌਲੀ ਸਟੂਡੈਂਟਾਂ ਨੂੰ ਸਮਝਾਉਣਾ ਸ਼ੁਰੂ ਕੀਤਾ, "ਮੈਡਮ ਅਤੇ ਮੈਂ ਸਿਰਫ਼ ਪਿਆਰ ਅਤੇ ਇੱਜ਼ਤ ਨਾਲ ਜੁੜੇ ਹਾਂ। ਸਾਡੇ ਰਿਸ਼ਤੇ ਵਿੱਚ ਕੋਈ ਵੀ ਗਲਤ ਕੁਝ ਨਹੀਂ ਹੈ।" ਮੈਡਮ ਨੇ ਵੀ ਹੌਲੀ-ਹੌਲੀ ਮੰਨਿਆ ਕਿ ਹਰਮੀਤ ਦੀ ਸੱਚਾਈ, ਭਰੋਸਾ ਅਤੇ ਲਾਇਲਟੀ ਉਸਦੀ ਸਭ ਤੋਂ ਵੱਡੀ ਖੂਬੀ ਹੈ।
ਇਸ ਦੌਰਾਨ ਕਈ ਅਧਿਆਪਕਾਂ ਨੇ ਵੀ ਮੈਡਮ ਨੂੰ ਸਪੋਰਟ ਕੀਤਾ ਅਤੇ ਪ੍ਰਿੰਸੀਪਲ ਨੇ ਕਾਲਜ ਦੇ ਸਾਰੇ ਵਿਦਿਆਰਥੀਆਂ ਨੂੰ ਸੰਮੇਲਨ ਵਿੱਚ ਸਮਝਾਇਆ ਕਿ ਸਤਿਕਾਰ ਅਤੇ ਇੱਜ਼ਤ ਸਭ ਤੋਂ ਮਹੱਤਵਪੂਰਨ ਹੈ। ਇੱਕ ਸ਼ਾਂਤ ਸਵੇਰੇ ਗਾਰਡਨ ਵਿੱਚ ਫੁੱਲਾਂ ਦੇ ਦਰਮਿਆਨ ਮੈਡਮ ਅਤੇ ਹਰਮੀਤ ਇਕੱਠੇ ਬੈਠੇ ਸੀ। ਹਰਮੀਤ ਮੈਡਮ ਨੇ ਹੌਲੀ-ਹੌਲੀ ਕਿਹਾ, "ਮੈਨੂੰ ਲੱਗਦਾ ਹੈ ਕਿ ਸਾਡਾ ਰਿਸ਼ਤਾ ਸਿਰਫ਼ ਸਟੂਡੈਂਟ-ਟੀਚਰ ਦਾ ਨਹੀਂ, ਇਹ ਸੱਚੀ ਇੱਜ਼ਤ, ਪਿਆਰ ਤੇ ਭਰੋਸੇ ਦਾ ਰਿਸ਼ਤਾ ਹੈ।" ਹਰਮੀਤ ਨੇ ਉਹਦੀਆਂ ਅੱਖਾਂ ਵਿੱਚ ਦੇਖਦੇ ਹੋਏ ਹੌਲੀ-ਹੌਲੀ ਮੱਥਾ ਟੇਕਿਆ, "ਮੈਡਮ, ਮੈਂ ਵੀ ਇਹੀ ਮਹਿਸੂਸ ਕਰਦਾ ਹਾਂ। ਤੁਸੀਂ ਮੇਰੇ ਲਈ ਸਿਰਫ਼ ਮੈਡਮ ਨਹੀਂ, ਪਰ ਜੀਵਨ ਦੀ ਸਹਾਰਾ ਹੋ।" ਇਸ ਮੂਮੈਂਟ ਨੇ ਦੋਹਾਂ ਦੇ ਦਿਲਾਂ ਨੂੰ ਇੱਕ ਅਟੁੱਟ ਬੰਧਨ ਵਿੱਚ ਬੰਨ੍ਹ ਦਿੱਤਾ। ਕੁਝ ਹਫ਼ਤੇ ਬਾਅਦ ਮੈਡਮ ਨੇ ਆਪਣੇ ਰਿਟਾਇਰਮੈਂਟ ਦੀ ਯੋਜਨਾ ਬਣਾਈ, ਪਰ ਉਹ ਹੌਲੀ-ਹੌਲੀ ਹਰਮੀਤ ਨਾਲ ਆਪਣੇ ਰਿਸ਼ਤੇ ਨੂੰ ਸਵੀਕਾਰ ਕਰਦੀ ਹੈ। ਕਾਲਜ ਵਿੱਚ ਹਰਮੀਤ ਤੇ ਮੈਡਮ ਦੀ ਸੱਚਾਈ, ਪਿਆਰ ਤੇ ਭਰੋਸੇ ਵਾਲੀ ਕਹਾਣੀ ਸਾਰੇ ਵਿਦਿਆਰਥੀਆਂ ਲਈ ਪ੍ਰੇਰਨਾ ਬਣ ਗਈ। ਮੈਡਮ, ਸਿਮਰਨ ਅਤੇ ਹਰਮੀਤ ਨੇ ਆਪਣੀ ਜ਼ਿੰਦਗੀ ਨੂੰ ਖੁਸ਼ੀ, ਪਿਆਰ ਅਤੇ ਮਿਹਨਤ ਨਾਲ ਭਰ ਦਿੱਤਾ। ਉਹ ਦੋਹਾਂ ਇੱਕ ਦੂਜੇ ਦੇ ਸਹਾਰੇ ਅਤੇ ਪਿਆਰ ਨਾਲ ਜ਼ਿੰਦਗੀ ਦੇ ਹਰ ਚੈਲੰਜ ਨੂੰ ਆਸਾਨ ਬਣਾਉਂਦੇ ਰਹੇ। ਇਹ ਸੀ ਜੀ ਦੋਸਤੋ ਆਪਣੀ ਅੱਜ ਦੀ ਕਹਾਣੀ ਅਤੇ ਇੱਦਾਂ ਦੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਸਾਡੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਪਲੀਜ਼ ਸਾਡੀ ਕਹਾਣੀ ਨੂੰ ਸ਼ੇਅਰ, ਲਾਈਕ ਤੇ ਜ਼ਰੂਰ ਕਰਕੇ ਜਾਇਓ। ਧੰਨਵਾਦ।